ਗੁਰ ਪ੍ਰਸਾਦੀ ਰੰਗੇ ਰਾਤਾ, ਅੰਮ੍ਰਿਤ ਪੀਆ ਸਾਚੇ ਮਾਤਾ।
ਗੁਰ ਪ੍ਰਸਾਦੀ ਰੰਗੇ ਰਾਤਾ, ਜਿਹੜਾ ਗਿਆਨ ਪ੍ਰਾਪਤ ਹੋ ਜਾਣਾ ਨਾ, Gurbani ਤੋਂ ਸਮਝ ਆ ਜਾਣੀ ਹੈ, ਉਹਦਾ ਹੀ ਰੰਗ ਚੜ੍ਹਨਾ, ਉਹਨੂੰ ਗੁਰ ਪ੍ਰਸਾਦ ਕਹਿੰਦੇ ਨੇ। ਸਾਨੂੰ ਇਹ ਚੋਂ ਪ੍ਰਾਪਤ ਹੋ ਗਿਆ ਗਿਆਨ, ਉਹਦਾ ਤਾਂ ਰੰਗ ਚੜ੍ਹਨਾ। ਜਿੰਨਾ ਗਿਆਨ ਸਮਝ ਆ ਜਾਣਾ ਉਹਦਾ ਰੰਗ ਚੜ੍ਹ ਜਾਣਾ। ਜੇ ਉਲਟਾ ਸਮਝ ਆ ਗਿਆ, ਉਲਟਾ ਵੀ ਰੰਗ ਚੜ੍ਹ ਜਾਣਾ। ਜਿਹਾ ਜਿਹਾ ਸਮਝ ਆਉਣਾ ਰੰਗ ਉਹ ਜਿਹਾ ਹੀ ਚੜ੍ਹਨਾ। ਜਿਨ੍ਹਾਂ ਨੇ Gurbani ਨੂੰ ਉਲਟ ਸਮਝਿਆ ਉਹਨਾਂ ਦੇ ਉਲਟ ਰੰਗ ਵੀ ਚੜ੍ਹਿਆ ਹੋਇਆ। ਇਹ ਖੰਨਿਓ ਤਿੱਖੀ ਹੈ, ਵਾਲੋਂ ਨਿੱਕੀ ਵੀ ਹੈ। ਵਾਲੋਂ ਖੰਨਿਓ ਤਿੱਖੀ ਤਾਂ ਇਹ ਨੁਕਸਾਨ ਵੀ ਹੋ ਜਾਣਾ ਹੈ, ਮਾਇਆ ਦਾ ਰੰਗ ਵੀ ਚੜ੍ਹ ਜਾਣਾ। ਜੇ ਮਾਇਆ ਦੇ ਲੱਸੀ ਵਾਲੇ ਹੱਥ ਕਰ ਲਏ ਫਿਰ ਬਾਹਰਲਾ ਹੀ ਕੰਮ ਹੈ। ਜੋ ਰੌਲਾ ਪੈ ਰਿਹਾ ਨਾ, ਫਿਰ ਇਹ ਝਗੜੇ ਹੀ ਰਹਿ ਜਾਣੇ ਨੇ, ਪੱਲੇ ਹੋਰ ਕੁਝ ਨਹੀਂ ਰਹਿਣਾ ਹੈ। ਝਗੜਾ ਮਿਟਣਾ ਕਦ ਹੈ? ਝਗੜਾ ਮਿਟਣਾ ਜ਼ਿਆਦਾ ਜਦ ਇਹਦਾ ਸਹੀ ਸੋਝੀ ਮਿਲਣੀ ਹੈ। ਪੰਡਤ ਮੁੱਲਾਂ ਵਾਲੀ ਗੱਲ ਇੱਥੇ ਕੀਤੀ ਹੋਈ ਹੈ, ਪੰਡਤ ਮੁੱਲਾਂ ਵਾਲੀ ਗੱਲ ਛਡਾਉਣ ਨੂੰ ਕੀਤੀ ਹੋਈ ਹੈ, ਪੰਡਤ ਮੁੱਲਾਂ ਵਾਲੀ ਗੱਲ ਗ੍ਰਹਿਣ ਕਰਨ ਨੂੰ ਨਹੀਂ ਕੀਤੀ ਹੋਈ। ਪੰਡਤ ਮੁੱਲਾਂ ਛਾਡੇ ਦਊ ਨੇ, ਪਰ ਜੇ ਪੰਡਤ ਮੁੱਲਾਂ ਵਾਲੀ ਗੱਲ ਅਸੀਂ ਲੈ ਲਈ, ਪੰਡਤ ਮੁੱਲਾਂ ਵਾਲੀ ਗੱਲ ਦਾ ਹੀ ਝਗੜਾ ਜਿਹੜਾ ਗੋਲੀ ਚੱਲੀ। Gurmat ਹੁੰਦੀ ਤਾਂ ਝਗੜਾ ਹੀ ਨਹੀਂ ਹੈ। ਉਹ ਕਹਿੰਦੇ ਨੇ Nanak Guru ਹੈ, ਉਹ ਕਹਿੰਦੇ ਨੇ ਰਵਿਦਾਸ Guru ਕੌਣ ਨਹੀਂ। ਇਸ ਗੱਲ ਦਾ ਹੀ ਝਗੜਾ ਹੈ। ਹਾਂ ਹਾਂ, ਰਵਿਦਾਸ ਨੂੰ Guru ਕਿਉਂ ਕਹਿੰਦੇ ਹੋ? ਇਸ ਗੱਲ ਦਾ ਝਗੜਾ। ਨਾ ਰਵਿਦਾਸ Guru ਹੈ, ਨਾ Nanak Guru ਹੈ। ਪੰਡਤ ਮੁੱਲਾਂ ਵਾਲੀ ਲੜਾਈ ਹੈ। ਦੋਵੇਂ ਤਰ੍ਹਾਂ ਇੱਕੋ ਜਿਹੇ ਨੇ। Gurbani ਦੇ ਸਭ ਬਰਾਬਰ ਨੇ, ਬਰਾਬਰ ਨੇ ਦੋਵੇਂ। ਸੱਚਖੰਡ ਦੇ ਵਿੱਚ ਤਾਂ ਕੋਈ ਬੜਾ ਛੋਟਾ ਹੁੰਦਾ ਹੀ ਨਹੀਂ। ਇਸ ਵਕਤ ਤਾਂ ਸੱਚਖੰਡ ਨੇ ਬੈਠੇ, ਉੱਥੇ ਤਾਂ ਬੜਾ ਛੋਟਾ ਕੋਈ ਹੈ ਨਹੀਂ। ਤੁਸੀਂ ਕਾਹਦੀ ਲੜਾਈ ਕਰਦੇ ਹੋ ਬੜੇ ਛੋਟੇ ਦੀ? ਜਿੰਨਾ ਚਿਰ ਬੜਾ ਹੈ ਸੱਚਖੰਡ 'ਚ ਕੋਈ ਵੜਨ ਨਹੀਂ ਦਿੰਦਾ।
ਜਦੋਂ ਕਮ ਤਰੀਨ ਹੋ ਜਾਂਦਾ, ਛੋਟੇ ਤੋਂ ਛੋਟਾ ਹੋ ਜਾਂਦਾ ਨਾ, ਨੀਚਾ ਅੰਦਰ ਨੀਚ ਜਾਤ, ਨੀਚੇ ਹੀ ਹੋਤੇ ਨੀਚੀ ਹੂੰ ਅਤ ਨੀਚ, ਉਹ ਹੋ ਜਾਂਦਾ ਜਦ ਵੜਨ ਐਂਟਰੀ ਜਦ ਹੁੰਦੀ ਉੱਥੇ।
ਮਤ ਨਹੀਂ।
ਹੰਕਾਰ ਦਾ ਮਾਰਿਆ ਤਾਂ ਉੱਥੋਂ ਕੱਢਿਆ ਸੀ, ਬੜਾ ਬਣਦਾ ਸੀ ਜਦ ਹੰਕਾਰ ਨਾਲ ਤਾਂ ਉੱਥੋਂ ਨਿਕਲਿਆ ਹੀ ਸੀ। ਹੰਕਾਰੀ ਵੱਡਾ ਹੰਕਾਰੀ ਉਹ ਬਣਦਾ ਹੁੰਦਾ। ਬੜਾ ਕੌਣ ਬਣਾਉਂਦਾ? ਹੰਕਾਰ। ਦੁਨੀਆ ਦੀ ਵਡਿਆਈ ਕੀ? ਅਸੀਂ ਦੁਨੀਆ ਦੀ ਵਡਿਆਈ ਨਾਲ ਛੱਜ ਵੜਦੇ ਆ Nanak ਦੇ ਛੱਜ। Nanak ਕਹਿੰਦਾ ਕੁਲਹਾਂ ਦਿੰਦੇ ਬਾਵਲੇ, ਜਿਹੜੇ ਕੁਲਹਾਂ Nanak ਨੂੰ Guru ਬਣਾਉਂਦੇ ਨੇ ਬਾਵਲੇ ਨੇ। Nanak ਨਲੱਜ ਨਹੀਂ ਹੈਗਾ, ਉਹ ਨਹੀਂ ਲੈਂਦਾ ਹੈ ਕੁਲਹਾਂ ਇਹਨਾਂ ਦੀ ਦਿੱਤੀ ਹੋਈ। ਲੈਂਦੇ ਬੜੇ ਨਲੱਜ, ਉਹ ਨਲੱਜ ਹੈ, ਉਹ ਤਾਂ ਨਲੱਜ ਮੰਨਦਾ ਜਿਹੜਾ Nanak ਨੂੰ Guru ਕਹੇ।
ਨਲਾ।
ਜੇ Guru Nanak ਆਉਂਦਾ ਨਲੱਜ ਆਪ ਹੋ ਜੂ, ਦੇਣ ਵਾਲੇ ਬਾਵਲੇ ਨੇ। Nanak ਨੂੰ ਛੱਜ ਨਹੀਂ ਚਾਹੀਦਾ ਹੈ। ਚੂਹਾ ਖੱਡ ਨਾ ਮਾਵੀ ਤੇ ਕਲ ਬੰਨੇ ਛੱਜ। ਇਹ ਦੋ ਹੀ ਲੜਾਈ ਹੋਰ ਹੈ ਇਹਨਾਂ ਦੀ, ਸਿਆਸੀ ਲੜਾਈ। ਉਹਨੇ ਆਪਣੀਆਂ ਭੇਡਾਂ ਮਗਰ ਲਾਉਣੀਆਂ ਨੇ, ਹਰੀਜਨ ਮਗਰ ਲਾਉਣੇ ਨੇ, ਪਾੜਨਾ। ਉਹ ਤਾਂ ਹਿੰਦੂ ਨੇ, ਸਾਧ ਨੇ ਉਹ। ਉਹਨੂੰ ਕਹੋ ਵੀ Gurbani ਦੇ ਉਹਨਾਂ ਦੀ ਕੋਈ ਰਵਿਦਾਸ ਦੇ ਅਰਥ ਕਰੋ, ਜੇ ਕਰ ਦੇਣ ਤਾਂ ਕਹਦੇ, ਹਿੰਦੂ ਮਤ ਨਾ ਕਰਨਗੇ ਅਰਥ, ਸਾਰੀ ਆਰਤੀ ਉਹੀ ਕਰਨਗੇ। ਉਹ ਗਏ ਸੀ ਉੱਥੇ ਇਲਾਹਾਬਾਦ, ਕੀ ਸੀ ਉੱਥੇ ਨਾ
ਲਖਨਊ।
ਲਖਨਊ ਆਰਤੀ ਹੈ, ਉਹੀ ਮੂਰਤੀ ਪੂਜਾ। ਔਰ ਰਵਿਦਾਸ ਦੇ ਮੰਦਰਾਂ ਤੁਸੀਂ ਮੂਰਤੀਆਂ ਬਣਾਈ ਬੈਠੇ ਹੋ। ਇਹ ਜਿਹੜੀ ਪਾਰਟੀਸ਼ਨ ਹੈ, ਦੋਹਾਂ ਨੇ ਨਹੀਂ ਸਮਝੀ ਹੋਈ Gurmat. ਪੰਡਤ ਮੁੱਲਾ ਹੋ ਗਏ ਦੋਏ, ਦੋਏ ਵਿਦਵਾਨ। ਇਸ ਕਰਕੇ ਜੇ ਗਿਆਨ ਹੁੰਦਾ ਤਾਂ ਰੰਗ ਚੜ੍ਹਦਾ, ਸੱਚ ਦਾ ਰੰਗ ਚੜ੍ਹਦਾ। ਦੋਹਾਂ ਨੂੰ ਝੂਠ ਦਾ ਰੰਗ ਚੜ੍ਹਿਆ ਹੋਇਆ, ਦੋਏ ਝੂਠੇ ਨੇ, ਸੱਚਾ ਕੋਈ ਨਹੀਂ। ਰਵਿਦਾਸ ਨੇ ਤਾਂ ਕਿਹਾ ਨਹੀਂ ਮੈਨੂੰ ਨਾ ਕਹੋ ਚਮਰੱਟਾ। ਰਵਿਦਾਸ ਨੇ ਤਾਂ ਚਮਰੱਟੇ ਦਾ ਵਿਰੋਧ ਨਹੀਂ ਕੀਤਾ, ਆਪਣੀ ਗੱਲ ਕਹੀ ਗਿਆ। ਤੁਸੀਂ ਰਵਿਦਾਸ ਦੀ ਜਿਹੜੀ ਰਵਿਦਾਸ ਦੀ ਗਿਆਨ ਹੈ ਉਹਨੂੰ ਹਾਈਲਾਈਟ ਕਰੋ, ਪਤਾ ਲੱਗੇ ਵੀ ਰਵਿਦਾਸ ਕੀ ਕਹਿੰਦਾ। ਉਹ ਹੈ ਨਹੀਂ ਕੋਲ।
ਸਿਰਫ ਕਿੰਨੀ ਸੰਗਤ ਮੇਰੀ ਹੈ, ਉਹਦਾ ਜਿਹੜਾ ਹੈਗਾ ਚੜਾਵਾ ਮੈਨੂੰ ਆਉਂਦਾ, ਕਿੰਨੀ ਇਹਨਾਂ ਦੀ ਹੈ ਚੜਾਵਾ ਇਹਨੂੰ ਆਉਂਦਾ, ਕਿੰਨੀਆਂ ਵੋਟਾਂ ਮੈਂ ਸਰਕਾਰ ਨੂੰ ਦੇ ਸਕਦਾ, ਕਿੰਨੀਆਂ ਇਹ ਦੇ ਸਕਦਾ। ਗੱਲ ਤਾਂ ਇੱਥੇ ਖੜੀ ਹੈ। ਕਿੰਨੀ ਮੇਰੀ ਕਦਰ ਹੈ। ਉਹਨਾਂ ਨੇ ਆਪਣੀ ਤਾਕਤ ਦਿਖਾਤੀ, ਸਾਡੀ ਇੰਨੀ ਤਾਕਤ ਹੈ, ਦਿਖਾਤੀ ਨਾ। ਜੇ ਅੱਗੇ ਨਹੀਂ ਜਾਂਦੇ ਸੀ, ਹੁਣ ਭੱਜ ਭੱਜ ਜਾਣਗੇ ਸਿਆਸਤਦਾਨ, ਉਹਨਾਂ ਨੂੰ ਤਾਕਤ ਜੋ ਦਿਖਾਤੀ। ਰਾਧਾ ਸਵਾਮੀਆਂ ਨੇ ਆਪਣੀ ਤਾਕਤ ਦਿਖਾਈ ਤੀ ਨਾ, ਦਿਖਾਤੀ। ਆਮ ਆਦਮੀ ਨੂੰ ਇਹਨਾਂ ਦੀ ਤਾਕਤ ਦਾ ਪਤਾ ਨਹੀਂ ਸੀ, ਹੁਣ ਜ਼ਾਹਰ ਹੋ ਗਈ। ਸਭ ਸਿਆਸੀ ਗੱਲਾਂ ਨੇ, Gurmat ਨਾਲ ਦੂਰ ਦਾ ਵੀ ਵਾਸਤਾ ਨਹੀਂ ਹੈ। ਨਾ Nanak Guru ਕਾ ਹੈ, ਨਾ ਰਵਿਦਾਸ Guru ਕਾ ਹੈ। ਰਵਿਦਾਸ ਦਾ ਦਾਸ ਹੈ, Nanak ਵੀ ਦਾਸ ਹੈ। ਉਹ ਦੋਵੇਂ ਦਾਸ ਨੇ, ਇਹ ਲੜਦੇ ਨੇ ਉਹਨਾਂ ਵਾਸਤੇ। ਕਿਤੇ ਨਾ ਕਿਤੇ ਉਹ ਜਾਤੀ ਵਾਲਾ ਹੰਕਾਰ ਹੈ, ਸਾਡੀ ਉੱਚੀ ਜਾਤ ਹੈ। ਉਹਨਾਂ 'ਚ ਵੀ ਜਾਤੀ ਵਾਲਾ ਵੀ ਸਾਨੂੰ ਨੀਵੀਂ ਜਾਤ ਕਿਉਂ ਮੰਨਦੇ ਨੇ? Gurbani ਦੋਹਾਂ ਨੂੰ ਨਹੀਂ ਮੰਨਦੀ। ਤੁਸੀਂ ਇਹ ਕਹੋ ਵੀ ਜਿਹੜਾ ਜਾਤ ਨੂੰ ਮੰਨਦਾ ਹਿੰਦੂ ਹੈ, ਸਿੱਖ ਹੀ ਨਹੀਂ, ਗੱਲ ਖਤਮ ਹੋਈ। ਲੋੜ ਇਸ ਗੱਲ ਦੀ ਹੈ ਵੀ ਜਿਹੜਾ ਜਾਤ ਪਾਤ ਮੰਨਦਾ ਹਿੰਦੂ ਹੈ, ਸਿੱਖ ਹੀ ਨਹੀਂ। Gurbani ਆ ਕਹਿੰਦੀ ਹੈ। Guru ਦੀ ਬਾਣੀ ਨੂੰ ਮੂਹਰੇ ਕਰੋ, ਤੁਸੀਂ ਆਪ ਕਾਹਦੇ ਮੂਹਰੇ ਹੁੰਦੇ ਹੋ? ਆਪਣੇ ਹੰਕਾਰ ਨੂੰ ਮੂਹਰੇ ਕਰਦੇ ਨੇ, ਬਾਣੀ ਦੀ ਸਮਝ ਨਹੀਂ। ਰੰਗ ਦਾ ਤਾਂ ਚੜ੍ਹਦਾ ਜੇ ਬਾਣੀ ਚੋਂ ਕੋਈ ਪੱਲੇ ਪੈਂਦਾ। ਗੁਰ ਪ੍ਰਸਾਦੀ ਰੰਗੇ ਰਾਤਾ, ਇਹ ਨਹੀਂ ਨਾ ਪੰਕਤੀਆਂ ਪੜ੍ਹੀਆਂ।
ਰੰਗੇ ਰਾਤਾ।
ਰੰਗ ਤਾਂ ਚੜੂਗਾ ਸੱਚ ਦਾ ਜੇ ਸੱਚੀ ਬਾਣੀ ਦੀ ਸੋਝੀ ਆਊਗੀ, ਸਮਝ ਆਊਗੀ। ਗੁਰ ਪ੍ਰਸਾਦੀ ਗੁਰ ਕੀ ਹੈ, ਸੱਚ ਦਾ ਰੰਗ ਚੜ੍ਹਨਾ, ਹੋਰ ਕਾਹਦਾ ਚੜ੍ਹਨਾ? ਝੂਠ ਦਾ ਰੰਗ ਨਹੀਂ ਚੜ੍ਹਦਾ ਹੁੰਦਾ, ਮਾਇਆ ਦਾ ਰੰਗ ਨਹੀਂ ਹੁੰਦਾ, ਲੋਭ ਦਾ ਰੰਗ ਹੁੰਦਾ। ਮਾਇਆ ਦਾ ਸਿਰਫ ਪਾਹ ਲੱਗਦਾ, ਪਾਹ ਧੋਤਾ ਜਾਂਦਾ ਹੁੰਦਾ, ਮਾਇਆ ਦਾ ਰੰਗ ਨਹੀਂ ਹੁੰਦਾ ਕੋਈ।